ਮਾਲਕ ਕਰਦਾ ਜੀ ਇਨਸਾਫ, ਆਪਾਂ ਨਹੀਂ ਜੇ ਕਿਸੇ ਨਾਲ ਮਾੜਾ ਕੀਤਾ ਕਦੇ, ਤੇ ਜਿਨ੍ਹਾਂ ਨੇ ਸਾਡੇ ਨਾਲ ਮਾੜਾ ਕੀਤਾ, ਆਪਾਂ ਉਹਨਾਂ ਦਾ ਵੀ ਕਦੇ ਮਾੜਾ ਨਹੀਂ ਮੰਗਿਆ, ਕਿਉਂਕਿ ਉਸ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਦੇਰ ਹੋ ਸਕਦੀ ਐ, ਅੰਧੇਰ ਨਹੀਂ ਗੀ। ਉੱਥੇ ਇਨਸਾਫ ਹੋਣਾ ਹੀ ਹੋਣਾ। ਉਹਦੀ ਕਚਹਿਰੀ 'ਚ ਕਿਸੇ ਦੀ ਸਿਫਾਰਸ਼ ਨਹੀਂ ਜੇ ਚੱਲਦੀ। ਜਿਹੜੇ ਅੱਜ ਆਪਣੇ ਆਪ ਨੂੰ ਚਤਰ ਸਿਆਣੇ ਸਮਝਦੇ ਆ ਨਾ ਕਿ ਸਾਡਾ ਤਾਂ ਸਮਾਂ ਬਹੁਤ ਬਲਵਾਨ ਆ, ਆਪਾਂ ਤਾਂ ਬਹੁਤ ਵੱਡੀ ਚੀਜ਼ ਆ, ਮਾਲਕ ਇੱਕ ਪਲ ਲਾਉਂਦਾ ਜੇ, ਵੱਡੇ ਵੱਡੇ ਹੰਕਾਰੀ ਵੀ ਮਿੱਟੀ ਬਣ ਜਾਂਦੇ ਆ। ਉਹਦੀ ਅਦਾਲਤ ਦੇ ਵਿੱਚ ਨਾ ਸਾਰੇ ਕਰਮਾਂ ਦਾ ਹਿਸਾਬ ਜੇ। ਕਿਸੇ ਨਾਲ ਮਾੜਾ ਕਰਦੇ ਪਏ ਹੋ, ਕਿਸੇ ਨਾਲ ਧੋਖਾ ਕਮਾਉਂਦੇ ਪਏ ਹੋ, ਕਿਸੇ ਨੂੰ ਗਲਤ ਬੋਲ ਬੋਲ ਕੇ ਉਹਦਾ ਦਿਲ ਦੁਖਾਉਂਦੇ ਪਏ ਹੋ, ਹਿਸਾਬ ਇੱਥੇ ਹੀ ਦੇਣਾ ਪੈਣਾ ਜੇ। ਸੋ ਮਾੜਾ ਨਾ ਕਰਿਆ ਕਰੋ, ਕਿਸੇ ਨਾਲ ਠੱਗੀ ਚੋਰੀ ਨਾ ਕਰਿਆ ਕਰੋ। ਇੱਥੇ ਬਣਦੇ ਹੋ ਬਹੁਤ ਸਿਆਣੇ, ਪਰ ਜਦੋਂ ਉਹਨੂੰ ਮੂੰਹ ਵਿਖਾਣਾ ਪੈ ਗਿਆ ਨਾ, ਤਾਂ ਸ਼ਰਮਿੰਦਾ ਹੋ ਜਾਓਗੇ। ਉਹਦੀ ਕਚਹਿਰੀ ਦੀ ਕਿਤਾਬ 'ਚ ਤੁਹਾਨੂੰ ਇੱਕ ਇੱਕ ਗੱਲ ਦਾ ਹਿਸਾਬ ਦੇਣਾ ਪੈਣਾ, ਫਿਰ ਭੁਗਤਾਨ ਦੇਣਾ ਬਹੁਤ ਔਖਾ ਹੋ ਜਾਂਦਾ ਜੀ। ਮਾਲਕ ਦਾ ਡਰ ਰੱਖਿਆ ਕਰੋ ਮਨ ਦੇ ਵਿੱਚ। ਕਿਸੇ ਨਾਲ ਮਾੜਾ ਕਰਨ ਤੋਂ ਪਹਿਲੇ ਨਾ 100 ਵਾਰੀ ਸੋਚਿਆ ਕਰੋ। ਕਿਸੇ ਦਾ ਦਿਲ ਦੁਖਾਣ ਲੱਗੇ, ਕਿਸੇ ਨਾਲ ਗਲਤ ਕਰਨ ਲੱਗੇ, ਹਮੇਸ਼ਾ ਰੱਬ ਦਾ ਡਰ ਰੱਖਿਆ ਕਰੋ ਮਨ ਦੇ ਵਿੱਚ ਕਿ ਜੇ ਅੱਜ ਮੈਂ ਮਾੜਾ ਕਰਨ ਲੱਗਾ ਨਾ, ਤੇ ਕੱਲ੍ਹ ਨੂੰ ਘੁੰਮ ਕੇ ਮੇਰੇ ਤੇ ਵੀ ਆ ਜਾਣਾ ਵਾ। ਇਹ ਸਮਾਂ ਕਿਸੇ ਦਾ ਮਿੱਤਰ ਨਹੀਂ ਜੇ ਹੁੰਦਾ, ਸਮਾਂ ਬਦਲਦੇ ਦੇਰ ਨਹੀਂ ਲੱਗਦੀ। ਜਿਹਨੂੰ ਤੁਸੀਂ ਅੱਜ ਕਮਜ਼ੋਰ ਸਮਝ ਕੇ ਉਹਦੇ ਤੇ ਜ਼ੁਲਮ ਕਰ ਰਹੇ ਹੋ, ਗਲਤ ਕਰ ਰਹੇ ਹੋ ਕਿਸੇ ਨਾਲ, ਕੱਲ੍ਹ ਨੂੰ ਉਹੀ ਸਮਾਂ ਤੁਹਾਡੇ ਤੇ ਵੀ ਆ ਜਾਣਾ ਜੇ। ਤਦ ਹੀ ਸਿਆਣੇ ਕਹਿ ਗਏ, ਖੌਫ ਰੱਖੀਦਾ ਹੁੰਦਾ ਖੁਦਾ ਦਾ।